ਨਾਕਾ ਲਗਾ ਕੇ ਚੈਕਿੰਗ ਕਰ ਰਹੇ ਟਰੈਫਿਕ ਪੁਲਿਸ ਮੁਲਾਜ਼ਮ ਤੇ ਬੁਲਟ ਮੋਟਰਸਾਈਕਲ ਤੇ ਸਵਾਰ ਤਿੰਨ ਵਿਅਕਤੀਆਂ ਨੇ ਕੀਤਾ ਜਾਨਲੇਵਾ ਹਮਲਾ।
ਕੱਲ ਅਸੀਂ ਸੋ ਨਾਕਾ ਲਾਇਆ ਸੀ ਗਿਆਰਾਂ ਵਜੇ, ਕੋਈ ਦੋ ਬੰਦੇ ਆਏ ਬੁਲਟ ਤੇ, ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੁਕ ਗਏ। ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ। ਪਤਾ ਨਹੀਂ ਉਹਨਾਂ ਨੇ ਕੀ ਖਾਧਾ ਕੀ ਨਹੀਂ ਖਾਧਾ ਜੀ। ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ। ਪਬਲਿਕ ਦੇ ਬੰਦੇ ਇਕੱਠੇ ਹੋ ਕੇ ਪਿੰਡ ਦੇ ਦਸ ਪੰਦਰਾਂ, ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜ੍ਹਾ ਜਿਹਾ ਬਚਾਅ ਹੋਇਆ।
ਬੱਚਿਆਂ ਦੇ ਵਿ*ਵਾਦ ਨੂੰ ਲੈ ਕੇ ਦੋ ਧਿਰਾਂ ਹੋਈਆਂ ਆਹਮੋ ਸਾਹਮਣੇ, ਚੱਲੀਆਂ ਇੱਟਾਂ ਰੋੜੇ ਤੇ ਕਿਰਪਾਨਾਂ।
ਕਾਰਨ ਬੱਚਿਆਂ ਦੀ ਲੜਾਈ ਹੋਈ ਸੀ ਜੀ। ਬੱਚਿਆਂ ਤੋਂ ਇੱਟਾਂ ਰੋੜੇ ਚੱਲੇ ਨੇ। ਸਾਡਾ ਬੱਚਾ ਇੱਕ ਦਸਵੀਂ ਕਲਾਸ 'ਚ ਪੜ੍ਹਦਾ, ਇੱਕ ਨੌਵੀਂ ਕਲਾਸ 'ਚ ਪੜ੍ਹਦਾ ਜੀ। ਇੱਕ ਰੰਗੂ ਨਾਂ ਦਾ ਹੈਗਾ ਪੈਂਤੀ ਸਾਲ ਦਾ ਬੰਦਾ ਜੀ, ਉਹ ਸਾਡੇ ਬੱਚਿਆਂ ਦੇ ਗਲ ਪੈਂਦਾ ਜੀ। ਬੱਚਿਆਂ ਦੀ ਲੜਾਈ ਹੋਈ, ਉਹਨਾਂ ਦੇ ਬੱਚੇ ਵੀ ਉੱਥੇ ਸਕੂਲੇ ਪੜ੍ਹਦੇ ਜੀ। ਬੱਚਿਆਂ ਦੀ ਰੰਜਿਸ਼ ਹੈ, ਇੱਕ ਦੂਜੇ ਨਾਲ ਲੜਦੇ ਨੇ। ਇਹ ਸਾਡੇ ਬਾਹਰੋਂ ਬੰਦੇ, ਇਹਨਾਂ ਨੇ ਅੱਗੇ ਵੀ ਇਹਨਾਂ ਨੇ ਲੜਾਈ ਸਾਡੇ ਨਾਲ ਕੀਤੀ।
ਇਤਿਹਾਸਿਕ ਗੁਰਦੁਆਰਾ ਸਾਹਿਬ 'ਚ ਸੇਵਾ ਕਰਨ ਆਏ ਪੰਜ ਸਕੂਲੀ ਬੱਚੇ ਆਏ ਅੱਗ ਦੀ ਲਪੇਟ 'ਚ।
ਵਾਲਾ ਜਾਮਨੀ ਸਾਹਿਬ ਉੱਥੇ ਸੇਵਾ ਕਰਦੇ ਸੀ। ਉੱਥੇ ਜੀ ਹੁਣ ਪਤਾ ਨਹੀਂ ਸਿਲੰਡਰ ਫਟਿਆ ਕਿ ਕਿੱਦਾਂ ਅੱਗ ਲੱਗੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਨਜ਼ਰ ਪਾਉਂਦੇ ਹਾਂ ਫਿਰੋਜ਼ਪੁਰ ਤੋਂ ਆ ਰਹੀਆਂ ਅੱਜ ਦੀਆਂ ਵੱਡੀਆਂ ਖਬਰਾਂ ਤੇ। ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਵਿੱਚ ਡਿਊਟੀ ਕਰ ਰਹੇ ਟਰੈਫਿਕ ਕਰਮਚਾਰੀਆਂ ਦੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਨਾਕੇ ਦੌਰਾਨ ਇੱਕ ਬੁਲਟ ਮੋਟਰਸਾਈਕਲ ਨੂੰ ਰੋਕਣ ਤੇ ਬੁਲਟ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਵੱਲੋਂ ਟਰੈਫਿਕ ਪੁਲਿਸ ਕਰਮਚਾਰੀਆਂ ਦੀ ਕੁੱਟਮਾਰ ਕੀਤੀ ਗਈ। ਜਾਣਕਾਰੀ ਅਨੁਸਾਰ ਥਾਣਾ ਮੱਲਾਂਵਾਲਾ ਟਰੈਫਿਕ ਇੰਚਾਰਜ ਅਤੇ ਉਸ ਦੀ ਟੀਮ ਵੱਲੋਂ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਇੱਕ ਬੁਲਟ ਮੋਟਰਸਾਈਕਲ ਆਉਂਦਾ ਦਿਖਾਈ ਦਿੱਤਾ ਹੈ ਅਤੇ ਉਸ ਨੂੰ ਜਦੋਂ ਰੋਕ ਕੇ ਉਸ ਦੇ ਕਾਗਜ਼ਾਤ ਚੈੱਕ ਕੀਤੇ ਗਏ ਤਾਂ ਉਹ ਵੀ ਪੂਰ ਤਾਂ ਉਹ ਵੀ ਪੂਰੇ ਨਹੀਂ ਸਨ ਅਤੇ ਬੁਲਟ ਮੋਟਰਸਾਈਕਲ ਵੀ ਮੋਡੀਫਾਈ ਕੀਤਾ ਹੋਇਆ ਸੀ। ਇਸ ਬਾਬਤ ਟਰੈਫਿਕ ਪੁਲਿਸ ਮੁਲਾਜ਼ਮ ਵੱਲੋਂ ਇਤਰਾਜ਼ ਜਤਾਇਆ ਗਿਆ ਤਾਂ ਅੱਗੋਂ ਮੋਟਰਸਾਈਕਲ ਸਵਾਰਾਂ ਵੱਲੋਂ ਪੁਲਿਸ ਨੂੰ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਦੇਖ ਲੈਣ ਦੇ ਲਲਕਾਰੇ ਮਾਰਨੇ ਸ਼ੁਰੂ ਕਰ ਦਿੱਤੇ। ਮਾਮਲਾ ਇੱਥੇ ਹੀ ਨਹੀਂ ਰੁਕਿਆ, ਮੋਟਰਸਾਈਕਲ ਸਵਾਰਾਂ ਵੱਲੋਂ ਉੱਥੇ ਇੱਟਾਂ ਰੋੜੇ ਅਤੇ ਟੀਮ ਦੇ ਉੱਪਰ ਹਮਲਾ ਕੀਤਾ ਗਿਆ, ਸੋਟਿਆਂ ਨਾਲ ਕੁੱਟਮਾਰ ਕੀਤੀ ਗਈ। ਆਪਣੇ ਬਚਾਅ ਲਈ ਟਰੈਫਿਕ ਪੁਲਿਸ ਮੁਲਾਜ਼ਮ ਵੱਲੋਂ ਥਾਣੇ ਫੋਨ ਕਰਕੇ ਪੁਲਿਸ ਫੋਰਸ ਮੰਗਵਾਈ ਗਈ, ਜਿਸ ਤੋਂ ਬਾਅਦ ਉਕਤ ਹਮਲਾਵਰਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਿਆ, ਜਦਕਿ ਇੱਕ ਭੱਜਣ ਵਿੱਚ ਸਫਲ ਰਿਹਾ। ਪੁਲਿਸ ਵੱਲੋਂ ਉਕਤ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਅਤੇ ਤੀਜੇ ਦੋਸ਼ੀ ਨੂੰ ਵੀ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਪਰ ਇਹ ਆਪਣੇ ਆਪ ਵਿੱਚ ਅਨੋਖਾ ਮਾਮਲਾ ਹੈ ਕਿ ਪੁਲਿਸ ਦਾ ਡਰ ਉਹਨਾਂ ਦੇ ਮਨਾਂ ਵਿੱਚ ਖਤਮ ਹੋ ਰਿਹਾ ਅਤੇ ਉਹ ਸ਼ਰੇਆਮ ਪੁਲਿਸ ਮੁਲਾਜ਼ਮਾਂ ਦੀ ਕੁੱਟਮਾਰ ਕਰ ਰਹੇ ਨੇ ਅਤੇ ਦੇਖ ਲੈਣ ਦੇ ਲਲਕਾਰੇ ਮਾਰ ਰਹੇ ਨੇ।
ਹਾਂਜੀ ਸਰ, ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ ਕੀ ਹੈ ਜੀ?
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਜੋ ਹੁਕਮ ਮਿਲਦੇ ਆ ਚਲਾਨ ਕਰਨ ਦੇ, ਤੇ ਉਹ ਮੈਂ ਇਸ time A S I Gurmeet Singh traffic incharge ਮੱਲਾਂ ਵਾਲੇ ਮੈਂ ਬਤੌਰ ਡਿਊਟੀ ਕਰ ਰਿਹਾ।
ਜੀ। ਜੀ।
ਕੱਲ੍ਹ ਅਸੀਂ ਸੁਧਾਰੇ ਪਿੰਡ ਤੇ ਉਰਲੇ ਪਾਸੇ ਫਾਟਕ ਦੇ ਕੋਲ ਬਾਬਾ ਕਾਲਾ ਮਾਰ ਜੀ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ ਗਿਆਰਾਂ ਵਜੇ, ਤੇ ਅਸੀਂ ਪੰਜ ਸੱਤ ਚਲਾਨ ਵੀ ਕੀਤੇ ਆ।
ਜੀ।
ਡੇਢ ਕੁ ਵਜੇ ਦੇ ਕਰੀਬ ਉੱਧਰੋਂ ਕੋਈ ਦੋ ਬੰਦੇ ਆਏ ਬੁਲਟ ਤੇ, ਮੇਰਾ ਸਾਥੀ ਹਰਜਿੰਦਰ ਸਿੰਘ ਤੇ ਸਾਥੀ ਰਾਜਕੁਮਾਰ ਜੇ ਪੀਸੀ, ਇਹਨਾਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੁਕ ਗਏ।
ਅੱਛਾ ਜੀ। ਅੱਛਾ ਜੀ।
ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ।
ਅੱਛਾ ਜੀ।
ਪਤਾ ਨਹੀਂ ਉਹਨਾਂ ਨੇ ਕੀ ਖਾਧਾ ਕੀ ਨਹੀਂ ਖਾਧਾ ਜੀ।
ਅੱਛਾ ਜੀ।
ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ। ਪਬਲਿਕ ਦੇ ਬੰਦੇ ਇਕੱਠੇ ਹੋ ਕੇ ਪਿੰਡ ਦੇ ਦਸ ਪੰਦਰਾਂ, ਜਿਹਨਾਂ ਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜ੍ਹਾ ਜਿਹਾ ਬਚਾਅ ਹੋਇਆ।
ਅੱਛਾ ਜੀ।
ਉਹਨਾਂ ਰੋੜੇ ਬਹੁਤ ਮਾਰੇ ਆ, ਉੱਥੇ ਬਾਲਣ ਪਿਆ ਸੀ, ਦਰਖਤ ਕੱਟੇ ਹੋਏ ਸੀ, ਉਹਨਾਂ ਦੇ ਸੋਟੇ ਬਣਾ ਕੇ ਸਾਡੇ ਤੇ ਵਾਰ ਕੀਤੇ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਜੀ ਮੈਂ ਫੋਨ ਕੀਤਾ ਥਾਣੇ ਐਮਐਸਸੀ ਗੁਰਮੀਤ ਸਿੰਘ ਨੂੰ, ਮੈਂ ਕਿਹਾ ਜਲਦੀ ਕਰੋ, ਸਾਡੇ ਤੇ ਹਮਲਾ ਕਰਤਾ ਪਬਲਿਕ ਦੇ ਲੋਕਾਂ ਨੇ।
ਠੀਕ ਹੈ ਜੀ।
ਉਹ ਮੁੜ ਕੇ ਉੱਥੋਂ ਜੀ ਸਰਕਾਰੀ ਗੱਡੀ ਦੇ ਵਿੱਚ ਏਐਸਆਈ ਲਖਵੀਰ ਸਿੰਘ ਸਮੇਤ ਚਾਰ ਪੰਜ ਕਰਮਚਾਰੀ ਜਿਹੜੇ ਉੱਥੇ ਗਏ। ਇੱਕ ਨੂੰ ਤਾਂ ਅਸੀਂ ਮੌਕੇ ਤੇ ਫੜ ਲਿਆ, ਇੱਕ ਜਿਹੜਾ ਸੀ ਉਹ ਝੋਨੇ 'ਚ ਭੱਜ ਗਿਆ, ਉਹਨੂੰ ਉਹਨਾਂ ਦੇ ਗਨਮੈਨਾਂ ਨੇ ਚਾਰ ਕਿਲੋਮੀਟਰ ਦੂਰ ਤੋਂ ਫੜਿਆ ਜੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਫੜ ਕੇ ਲਿਆ ਕੇ ਥਾਣੇ ਆ ਕੇ ਬੰਦ ਕਰਤਾ ਜੀ। ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ ਜੀ।
ਠੀਕ ਹੈ ਜੀ। ਕੋਈ ਵਹੀਕਲ ਵੀ ਕੀਤਾ ਜੀ?
ਵਹੀਕਲ ਅਸੀਂ ਬਾਉਂਡ ਕੀਤਾ ਜੀ, ਬੁਲਟ ਮੋਟਰਸਾਈਕਲ ਜਿਹੜਾ ਪਰਚੇ 'ਚ ਪੈ ਗਿਆ।
ਅੱਛਾ ਜੀ।
ਪਰਚੇ ਦੀਆਂ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਜੀ ਇੱਕ ਸੌ ਬੱਤੀ, ਦੋ ਸੌ ਇਕਿਆਸੀ, ਦੋ ਸੌ ਛਿਆਸੀ, ਤਿੰਨ ਸੌ ਇਕਵੰਜਾ ਬੀ ਐਨ ਐਸ ਐਕਟ ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ 'ਚ ਭੇਜਤਾ ਜੀ।
ਠੀਕ ਹੈ। ਕੋਈ ਗਾਲੀ ਗਲੋਚ ਵੀ ਹੋਇਆ ਇਹਨਾਂ ਨਾਲ?
ਹਾਂਜੀ ਹਾਂਜੀ, ਬਹੁਤ ਉਹਨਾਂ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ।
ਗਾਲੀ ਗਲੋਚ ਵੀ ਹੋਇਆ ਜੀ?
ਵੀਡੀਓ ਨਾਲ ਹੈਗੀ ਹੈ ਜੀ, ਵੀਡੀਓ ਵੀ ਦਿੱਤੀ ਹੈ ਜੀ, ਤੇ ਉਹ ਵੀਡੀਓ ਵਿੱਚ ਬਹੁਤ ਕੁਛ ਵਿਖਾ ਰਿਹਾ, ਡੰਡੇ ਵਿਖਾ ਰਿਹਾ, ਗਾਲਾਂ ਵੀ ਕੱਢ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਕਰਕੇ ਜਿਹੜਾ ਵੀ ਅਸੀਂ ਹੁਣ ਉਹਦੇ ਪਰਚਾ ਹੋ ਗਿਆ, ਪਰਚਾ ਹੋਣ ਤੋਂ ਬਾਅਦ ਅਗਲੀ ਕਾਰਵਾਈ ਅਫਸਰ ਕਰ ਕਰ ਰਹੇ ਨੇ ਜੀ।
ਠੀਕ ਹੈ ਜੀ। ਬਚਾਅ ਪਬਲਿਕ ਨੇ ਕਰਵਾਇਆ ਜੀ?
ਹਾਂਜੀ, ਪਬਲਿਕ ਨੇ ਜੀ, ਪਬਲਿਕ ਨੇ ਜੀ, ਪਬਲਿਕ ਸਾਡੇ ਵਿੱਚ ਆਏ ਖੜ੍ਹ ਗਏ, ਨਹੀਂ ਤੇ ਰੋੜੇ ਜਿਵੇਂ ਮੇਰੇ ਇੱਕ ਵੱਜਿਆ ਵੀ ਇੱਥੇ ਮੋਢੇ ਤੇ, ਨਹੀਂ ਤੇ ਰੋੜੇ ਬਹੁਤ ਮਾਰ ਰਹੇ ਸੀ ਉਹ।
ਅੱਛਾ ਜੀ। ਅੱਛਾ ਜੀ।
ਖਬਰ ਵਿੱਚ ਗੱਲ ਕਰਦੇ ਹਾਂ ਫਿਰੋਜ਼ਪੁਰ ਦੀਆਂ ਗੁੰਡਾਗਰਦੀ ਦੀਆਂ ਘਟਨਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਲੁਬੜੀ ਵਾਲਾ ਮਰਲੇ ਤੋਂ ਸਾਹਮਣੇ ਆਇਆ, ਜਿੱਥੇ ਦੀ ਇੱਟਾਂ ਰੋੜੇ ਚੱਲਣ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਬੱਚਿਆਂ ਦੇ ਵਿ*ਵਾਦ ਨੂੰ ਲੈ ਕੇ ਇੱਟਾਂ ਰੋੜੇ ਤੇ ਕਿਰਪਾਨਾਂ ਚੱਲੀਆਂ ਨੇ, ਜਿਸ ਦੇ ਵਿੱਚ ਦੋ ਧਿਰਾਂ ਦੇ ਪੰਜ ਤੋਂ ਛੇ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਨੇ। ਹੁਣ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ ਵਿੱਚ ਗਿਆਰਾਂ ਆਰੋਪੀਆਂ ਦੇ ਖਿਲਾਫ ਥਾਣਾ ਸਦਰ ਵਿੱਚ ਅਲੱਗ-ਅਲੱਗ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਪੀੜਤ ਰਾਜੂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ। ਰਾਜੂ ਅਤੇ ਉਸਦੇ ਸਾਥੀਆਂ ਵੱਲੋਂ ਦੋਸ਼ ਲਗਾਇਆ ਗਿਆ ਸੀ ਕਿ ਉਕਤ ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ ਅਤੇ ਇੱਟਾਂ ਰੋੜੇ ਮਾਰੇ ਗਏ, ਜਿਸ ਤੇ ਕਈ ਦਿਨ ਬਾਅਦ ਹੁਣ ਪੁਲਿਸ ਹਰਕਤ ਵਿੱਚ ਆਈ ਹੈ ਅਤੇ ਆਰੋਪੀਆਂ ਨੂੰ ਵੀ ਜਲਦ ਫੜਨ ਦੀ ਗੱਲ ਕਹੀ ਗਈ ਹੈ। ਇਸੇ ਸਬੰਧ 'ਚ ਪੀੜਤ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਭਾਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਜਿਹੜੀ ਪਿੰਡ ਦੇ ਵਿੱਚ ਇੱਟਾਂ ਰੋੜੇ ਚੱਲੇ, ਕੀ ਕਾਰਨ?
ਪਿੰਡ ਲੂੰਬੜੀ ਵਾਲਾ ਮਰਲੇ ਜੀ, ਜੱਗਾ ਮੇਰਾ ਨਾਮ ਆ, ਲੂੰਬੜੀ ਵਾਲੇ ਪਿੰਡ ਦੇ ਰਹਿਣ ਵਾਲਾ ਜੀ ਮੈਂ।
ਹਾਂਜੀ।
ਕਾਰਨ ਬੱਚਿਆਂ ਦੀ ਲੜਾਈ ਹੋਈ ਸੀ ਜੀ।
ਬੱਚਿਆਂ ਤੋਂ ਇੱਟਾਂ ਰੋੜੇ ਚੱਲੇ ਨੇ। ਸਾਡਾ ਬੱਚਾ ਇੱਕ ਦਸਵੀਂ ਕਲਾਸ 'ਚ ਪੜ੍ਹਦਾ, ਇੱਕ ਨੌਵੀਂ ਕਲਾਸ 'ਚ ਪੜ੍ਹਦਾ ਜੀ। ਇੱਕ ਰੰਗੂ ਨਾਂ ਦਾ ਹੈਗਾ ਪੈਂਤੀ ਸਾਲ ਦਾ ਬੰਦਾ ਜੀ, ਉਹ ਸਾਡੇ ਬੱਚਿਆਂ 'ਤੇ ਗਲ ਪੈਂਦਾ ਜੀ। ਬੱਚਿਆਂ ਦੀ ਲੜਾਈ ਹੋਈ, ਉਹਨਾਂ ਦੇ ਬੱਚੇ ਵੀ ਉੱਥੇ ਸਕੂਲੇ ਪੜ੍ਹਦੇ ਜੀ।
ਹੂੰ
ਬੱਚਿਆਂ ਦੀ ਰੰਜਿਸ਼ ਹੈ, ਇੱਕ ਦੂਜੇ ਨਾਲ ਲੜਦੇ ਨੇ। ਇਹ ਸਾਡੇ ਬਾਹਰੋਂ ਬੰਦੇ ਇਹਨਾਂ ਨੇ ਅੱਗੇ ਵੀ ਇਹਨਾਂ ਨੇ ਲੜਾਈ ਸਾਡੇ ਨਾਲ ਕੀਤੀ, ਤੀਹ ਪੈਂਤੀ ਬੰਦੇ ਲਿਆ ਕੇ ਇਹਨਾਂ ਲੜਾਈ ਕੀਤੀ ਜੀ। ਸਾਡੇ 'ਤੇ ਪੱਚੀ ਦਾ ਪਰਚਾ ਪਾਇਆ ਜੀ। ਆਪੇ ਇਹਨਾਂ ਨੇ ਬਾਂਹ ਤੋੜ ਕੇ ਸਰਬਜੀਤ ਕੌਰ ਦੀ ਇਹਨਾਂ ਦਾਖਲ ਕਰਵਾਇਆ। ਜੇ ਸਾਡੇ ਨਾਲ ਲੜਾਈ ਹੁੰਦੀ ਤਾਂ ਅਸੀਂ ਕੋਈ ਦਾਖਲ ਨਾ ਹੁੰਦੇ, ਅਸੀਂ ਕੋਈ ਸਾਡਾ ਬੰਦਾ ਦਾਖਲ ਨਹੀਂ ਹੋਇਆ, ਨਾ ਸਾਨੂੰ ਕੋਈ ਪਤਾ ਹੀ ਹੈ ਜੀ। ਹੁਣ ਵੀ ਪੱਚੀ ਤਰੀਕ ਨੂੰ ਮੈਂ ਚੰਡੀਗੜ੍ਹ ਸੀ, ਮੇਰੀਆਂ ਲੋਕੇਸ਼ਨਾਂ ਚੈੱਕ ਕਰ ਲੈਣ। ਹਰਜਵੰਤ ਕੌਰ ਮੈਡਮ ਨੂੰ ਮੈਂ ਉੱਥੇ ਲੋਕੇਸ਼ਨ ਵੀ ਪਾਈ ਸੀ, ਚੰਡੀਗੜ੍ਹ ਸੀਗਾ। ਇਹਨਾਂ ਨੇ ਰਾਤ ਨੌ ਵਜੇ ਦੇ ਤਕਰੀਬਨ ਪਿੰਡ ਹਮਲਾ ਬੋਲਤਾ, ਬਾਹਰੋਂ ਬੰਦੇ ਲਿਆ ਕੇ ਸਾਡੇ ਬੰਦੇ ਪੰਜਾਂ ਦੇ ਸੱਟਾਂ ਮਾਰੀਆਂ, ਇੱਕ ਦੇ ਬਾਂਹ ਵੀ ਰਾਜੂ ਦੀ ਤੋੜ ਦਿੱਤੀ ਗਈ ਹੈ ਜੀ।
ਹੂੰ
ਇੱਕ ਬੇਟੀ ਦਾ ਨਾਂ ਗਲਤ ਲੈ ਰਹੇ ਨੇ ਜੀ ਬੱਚਿਆਂ ਦਾ। ਇਹਨਾਂ ਦੀ ਬੇਟੀ ਹੈਗੀ ਆ ਜੀ ਸਾਨੀਆ, ਮੇਰਾ ਹੈਗਾ ਜੀ ਭਰਾ ਦਾ ਬੇਟਾ ਰਾਏਪਾਲ, ਉਹਦੇ ਨਾਲ ਉਹਦੇ ਸਰਬੰਧ ਆ ਜੀ।
ਹੂੰ
ਉਹ ਸਾਡੇ ਘਰੇ ਆ ਜਾਂਦੀ ਜੀ, ਕਈ ਯਾਰ ਉਹ ਘਰੋਂ ਲੈ ਕੇ ਗਏ ਨੇ ਜੀ, ਮੁੜ ਮੁੜ ਕੇ ਘਰੇ ਆਉਂਦੀ ਜੀ, ਮੈਂ ਇਹਦੇ ਨਾਲ ਵਿਆਹ ਕਰਾਉਣਾ ਜੀ।
ਰੰਜਿਸ਼ ਉਹ ਰੱਖਦੇ ਨੇ।
ਰੰਜਿਸ਼ ਉਹ ਰੱਖਦੇ ਜੀ, ਇਹ ਸਾਡੇ ਗਲ ਪੈਂਦੇ ਜੀ, ਧਮਕੀਆਂ ਵੀ ਸਾਨੂੰ ਦਿੰਦੇ, ਸਾਡੇ ਮੁੰਡੇ ਰਾਜਪਾਲ ਨੂੰ ਵੀ ਧਮਕੀਆਂ ਦਿੰਦੇ ਜੀ ਅਸੀਂ ਮਾਰ ਦਿਆਂਗੇ ਜੀ। ਮੈਂ ਇਹ ਬੇਨਤੀ ਕਰਦਾ ਜੀ, ਜੇ ਕੱਲ੍ਹ ਨੂੰ ਮੁੰਡਾ ਸਾਡਾ ਮਾਰ ਦਿੱਤਾ ਗਿਆ, ਪਰਚਾ ਇਹਨਾਂ 'ਤੇ ਹੋਣਾ ਚਾਹੀਦਾ ਜੀ। ਜੋ ਵੀ ਹੋਈ ਕਾਰਵਾਈ ਇਹਨਾਂ 'ਤੇ ਪਾਵਾਂਗੇ ਜੀ ਅਸੀਂ, ਠੀਕ ਹੈ ਜੀ।
ਹੂੰ ਹੋਰ ਪੁਲਿਸ ਵੱਲੋਂ ਕੋਈ ਗ੍ਰਿਫਤਾਰੀ ਵੀ ਕੀਤੀ ਗਈ ਕਿਸੇ ਦੀ ਹੈ?
ਗੁਰ ਉਦਣ ਜੀ ਮੈਡਮ ਹਰਜਵੰਤ ਕੌਰ ਆਈ ਸੀ ਜੀ, ਮੋਟਰਸਾਈਕਲ ਵੀ ਦੋ ਬਰਾਮਦ ਇਹਨਾਂ ਕੋਲੋਂ ਚੋਰੀ ਦੇ ਹੋਏ ਨੇ ਜੀ, ਗੋਰੀ ਕੇ ਘਰੋਂ ਜੀ। ਮੁੰਡਾ ਉੱਥੋਂ ਦਾ ਗੋਰੀ, ਉਹਨਾਂ ਦੇ ਘਰੋਂ ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ ਚੋਰੀ ਦੇ। ਉਹਨਾਂ ਦੇ ਘਰੋਂ ਕਾਪੇ ਕਿਰਪਾਨਾਂ ਵੀ ਮੈਡਮ ਹਰਜਵੰਤ ਕੌਰ ਜਿਹੜੀ ਆ ਉਹ ਲੈ ਕੇ ਗਈ ਆ ਜੀ, ਐਸ ਆਈ ਆ ਜੀ ਉਹ ਮੌਕੇ ਦੀ।
ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਉਹਨਾਂ ਨੇ?
ਕੋਈ ਕਾਰਵਾਈ ਨਹੀਂ ਜੀ ਪਾਈ ਗਈ। ਅੱਜ ਸੁਬਾਹ ਤੜਕੇ ਨੌ ਵਜੇ ਦੇ ਤਕਰੀਬਨ ਸਾਢੇ ਅੱਠ ਵਜੇ ਦੇ ਫੜਨ ਗਈ ਸੀ, ਬੂਹਿਆਂ ਨੂੰ ਹੱਥ ਲਾ ਲਾ ਕੇ ਫੋਟੋਆਂ ਖਿਚਾ ਕੇ ਮੁੜ ਕੇ ਆ ਗਈ ਜੀ। ਕਹਿੰਦੀ ਮੈਂ ਐਸ ਐਚ ਓ ਨੂੰ ਫੋਟੋਆਂ ਪਾਉਣੀਆਂ, ਮੈਂ ਉੱਥੇ ਗਈ ਸੀਗੀ ਰੇਡ ਕਰਨ ਵਾਸਤੇ, ਪਰ ਬੰਦਾ ਸਾਰੇ ਘਰੇ ਬੈਠੇ ਸੀ ਜੀ, ਕਿਸੇ ਨੂੰ ਵੀ ਉਹ ਫੜ ਕੇ ਨਹੀਂ ਜੀ ਲੈ ਕੇ ਆਈ।
ਫੜਿਆ ਗਿਆ। ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਜੀ ਇਹਨਾਂ ਤੇ ਕਾਰਵਾਈ ਪਾਈ ਜਾਵੇ। ਸਾਡੇ ਬੱਚਿਆਂ ਨੂੰ ਇਹ ਖਰਾਬ ਕਰਦੇ ਨੇ, ਨਾ ਕਰਨ। ਸਾਡੇ ਨਿੱਕੇ ਨਿੱਕੇ ਬੱਚੇ ਨੇ, ਸਾਨੂੰ ਤਾਂ ਇਹ ਰਾਹ ਰੋਕ ਕੇ ਕਦੀ ਮੁੱਛਾਂ ਨੂੰ ਵੱਟ ਚੜਾਉਂਦੇ ਨੇ, ਜਨਾਨੀਆਂ ਕੂੜਾ ਸਿੱਟਣ ਜਾਂਦੀਆਂ ਉਹਨਾਂ ਨੂੰ ਮੁੱਛਾਂ ਨੂੰ ਵੱਟ ਚੜਾਉਂਦੇ ਨੇ। ਇੱਕ ਗੋਰੀ ਨਾਂ ਦਾ ਮੁੰਡਾ ਇਹਨਾਂ ਦਾ, ਸਾਨੂੰ ਬਹੁਤ ਹੀ ਪਰੇਸ਼ਾਨ ਕਰ ਰਹੇ ਨੇ ਜੀ।
ਉਹਨਾਂ ਕਾਰਵਾਈ ਸਖਤ ਹੋਣੀ ਚਾਹੀਦੀ ਹੈ।
ਸਖਤ ਚਾਹੇ ਮੈਂ ਐਸ ਐਚ ਓ ਸਾਹਿਬ ਨੂੰ ਵੀ ਬੇਨਤੀ ਕਰਦਾ ਜੀ, ਇਹਨਾਂ ਦੇ ਸਖਤ ਕਾਰਵਾਈ ਕਰਕੇ ਇਹਨਾਂ ਦੇ ਪਰਚੇ ਕਰੇ ਜਾਣ ਜੀ। ਇੱਕ ਸਾਡੀ ਕਰਿਆਨੇ ਦੀ ਦੁਕਾਨ ਵੀ ਮਾਮਾ ਜੀ ਦੀ ਭੰਨ ਦਿੱਤੀ ਜੀ, ਸਾਰਾ ਸਮਾਨ ਵੀ ਇਹ ਲੁੱਟ ਕੇ ਲੈ ਗਏ ਜੀ ਉਹਨਾਂ ਦਾ।
ਸਰੇਆਮ ਗੁੰਡਾ
ਸ਼ਰੇਆਮ ਗੁੰਡਾਗਰਦੀ ਕਰੀ, ਪੰਦਰਾਂ ਹਜ਼ਾਰ ਰੁਪਈਆ ਵੀ ਲੈ ਗਏ ਉਹਦਾ ਲੁੱਟ ਕੇ ਜੀ।
ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ ਜੀ। ਇਹ ਚਿੱਟਾ ਵੇਚਦੇ ਨੇ ਜੀ, ਪੋਸਤ ਵੇਚਦੇ, ਸ਼ਰਾਬਾਂ ਵੇਚਦੇ ਨੇ ਜੀ, ਨਸ਼ਾ ਵੇਚਣ ਵਾਲੇ ਬੰਦੇ ਨੇ ਜੀ।
ਨਸ਼ਾ ਵੇਚਣ ਦਾ।
ਐਡੇ ਕੁ ਬੰਦੇ ਪਿੰਡ ਦੇ ਵਿੱਚ ਮਾੜੇ, ਇਹਨਾਂ ਨੂੰ ਲੋਕ ਬੱਕਰੇ ਕਹਿੰਦੇ ਨੇ, ਬੱਕਰੇ ਦੀਆਂ ਔਲਾਦਾਂ ਕਹਿੰਦੇ ਨੇ। ਇਹਨੇ ਆਪਦੀ ਚੰਗ ਆਪਦੀ ਭੂਆ ਹੀ ਇਹਨੇ ਆਪਦੇ ਘਰੇ ਰੱਖੀ ਹੋਈ ਜੀ। ਸਾਜਨ ਇਹਨਾਂ ਦਾ ਮੁੰਡਾ ਜੀ, ਉਹਨੇ ਆਪਦੀ ਸੱਕੀ ਭੂਆ ਆਪਦੇ ਘਰੇ ਰੱਖੀ ਹੋਈ ਜੀ। ਐਡੇ ਵਧੀਆ ਕਿੱਡੇ ਕੁ ਇਹਨਾਂ ਨੂੰ ਲੋਕ ਬੰਦੇ ਵਧੀਆ ਸਮਝਣਗੇ ਜਿਹਨੇ ਆਪਦੀ ਭੂਆ ਹੀ ਘਰੇ ਰੱਖੀ ਹੋਵੇ।
ਹੁਣ ਕਾਰਵਾਈ ਨਾਲ ਸਖਤ ਮੰਗ ਹੋਣੀ।
ਕਾਰਵਾਈ ਦੀ ਮੈਂ ਸਖਤ ਐਸ ਐਚ ਓ ਸਾਹਿਬ ਵੱਲੋਂ ਮੰਗ ਕਰਦਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਏ, ਪਰਚਾ ਕਰੀ ਜਾਵੇ। ਸਾਡਾ ਜਿਹੜਾ ਕੋਈ ਮਾਮਲਾ ਹੈਗਾ ਬਿਲਕੁਲ ਗਲਤ ਨਾਂ ਲੈ ਰਹੇ ਨੇ ਜੀ, ਕੁਛ ਨਹੀਂ ਹੈਗਾ। ਇਹਨਾਂ ਦੀ ਬੇਟੀ ਸਾਨੀਆ ਸਾਡੇ ਮੁੰਡੇ ਨੂੰ ਖਰਾਬ ਕਰਦੀ ਹੈ ਜੀ, ਪਲੱਸ ਟੂ ਵਿੱਚ ਪੜ੍ਹਦੀ ਹੈ ਜੀ ਉਹ ਲੂੰਬੜੀ ਵਾਲੇ ਪਿੰਡ ਦੇ ਵਿੱਚ। ਇਹਦਾ ਜਿਹੜਾ ਹੈਗਾ ਜੀ ਜੀਤਾ ਦਾ ਦਾਦਾ ਜੀ, ਉਹ ਸਾਨੂੰ ਬਹੁਤ ਧਮਕੀਆਂ ਦਿੰਦਾ ਜੀ। ਇਹਨਾਂ ਨੇ ਪਿਸਤੌਲ ਦੇ ਵੀ ਸਾਨੂੰ ਧਮਕੀਆਂ ਦਿੱਤੀਆਂ। ਇੱਕ ਅਸੀਂ ਵੀਡੀਓ ਦੇ ਵਿੱਚ ਇਹਨਾਂ ਦੇ ਮੁੰਡੇ ਕੋਲੇ ਪਿਸਤੌਲ ਦੀ ਵੀਡੀਓ ਵੀ ਤੁਹਾਨੂੰ ਦਿਖਾਈ ਸੀ ਇੱਥੇ ਮੈਡਮ ਹਰਜਵੰਤ ਕੌਰ ਨੂੰ, ਉਸ ਦਿਨ ਜਦੋਂ ਰਾਤ ਪੱਚੀ ਤਰੀਕ ਨੂੰ ਉਹਨੇ ਫਾਇਰ ਵੀ ਕੱਢੇ ਗਏ ਨੇ ਜੀ ਉਹਦੇ ਵੱਲੋਂ।
ਕਾਰਵਾਈ ਨੇ ਕਾਰਵਾਈ ਨਹੀਂ
ਕਾਰਵਾਈ ਨਹੀਂ ਜੀ ਹੋਈ, ਬਿਲਕੁਲ ਕਾਰਵਾਈ ਨਹੀਂ ਜੀ ਇਹਨਾਂ ਨੇ ਕੀਤੀ ਗਈ।
ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਜੀ, ਬਿਲਕੁਲ ਹੋਣੀ ਚਾਹੀਦੀ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦੇ ਨੇ, ਇੰਨਾ ਕੁ ਪਰੇਸ਼ਾਨ ਕਰਦੇ ਨੇ ਜੀ, ਕੋਈ ਛੱਡ ਗੱਲ ਦੇ ਸਾਡੇ ਰਾਹ ਬੰਦ ਕੀਤੇ ਜੀ।
ਹਾਂਜੀ, ਕੀ ਨਾਮ ਤੁਹਾਡਾ?
ਜਸਵਿੰਦਰ ਕੌਰ ਜੀ।
ਜਸਵਿੰਦਰ, ਕਿੱਥੋਂ ਦੇ ਰਹਿਣ ਵਾਲੇ ਹੋ?
ਜੀ ਮੈਂ ਪਿੰਡ ਲੂੰਬੜੀ ਵਾਲੇ ਮਰਲਿਆਂ ਚੋਂ।
ਕੀ ਹੋਇਆ ਜਿਹੜੀ ਇੱਟਾਂ ਦੀ ਇੰਨੀ ਕੁ ਬਰਸਾਤ ਹੋਈ, ਕੀ ਕਾਰਨ ਹੋ?
ਵੀਰ ਜੀ ਸਾਨੂੰ ਕੋਈ ਪਤਾ ਨਹੀਂ, ਮੈਂ ਤਾਂ ਘਰੇ ਰੋਟੀ ਲਾਉਂਦੀ ਪਈ ਸੀਗੀ, ਮੁੰਡੇ ਆਏ ਆ, ਕਹਿੰਦੇ ਵੀ ਚਾਚਾ ਆਪਣੇ ਗਲ ਪੈ ਗਏ ਆਣ ਕੇ। ਇੰਨੀ ਗੱਲ ਹੀ ਹਜੇ ਕਰਦੇ ਗਏ ਆ ਅਸੀਂ ਤਾਂ ਹਜੇ। ਮੈਨੂੰ ਮੁੰਡਾ ਨਾ ਮੇਰਾ ਦਿਓਰ ਖਿੱਚਦਾ ਬਬਲ ਤੇ ਮੇਰੇ ਇੱਟਾਂ ਵੱਜਣੀਆਂ ਸੀ, ਸੱਟ ਉਹਦੇ ਲੱਗ ਗਈ। ਤੇ ਇਹਨਾਂ ਨੇ ਸਾਹਮਣੇ ਗੇ ਸਰਜੀਤ ਏ, ਸਾਵਣ ਕੇ ਇਹਨਾਂ ਨੇ ਉਧਰ ਮੰਗੂ ਕੇ ਰੰਗਾ ਏ, ਹਾਂਜੀ ਰੰਗਾ ਏ, ਇਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਹਾਂ, ਸਾਰੇ ਆ ਰੰਗਾ।
ਮੈਂ ਭੱਜ ਕੇ ਆਪਦੇ ਅੰਦਰ ਵੜੀ ਆ, ਮੈਂ ਆਪਦੇ ਬੰਦੇ ਨੂੰ ਬਾਹਰ ਨਹੀਂ ਨਿਕਲ ਦਿੱਤਾ। ਇਹਨਾਂ ਨੇ ਜੋ ਸਾਡੇ ਘਰ ਦੀ ਤੋੜ ਭੰਨ, ਗਿੱਲਾ ਤੋਂ ਬੰਦੇ ਆਏ, ਰੱਜੀ ਵਾਲੇ ਆਏ, ਹਸਤੀ ਵਾਲੇ ਆਏ ਆ,
ਇਹਨਾਂ ਗਿੱਲਾ ਤੋਂ ਬੰਦੇ ਮੰਗਾਏ ਨਾ ਰੱਜੀ ਵਾਲੇ। ਹਾਂਜੀ।
ਕਿੰਨੇ ਕੁ ਬੰਦੇ ਜਿਹੜੇ ਇੱਟਾਂ ਚਲਾਉਂਦੇ?
ਜਾਣੀ ਕਿ ਚਾਲੀ ਪੰਜਾਹ ਬੰਦੇ ਸੀ ਜੀ।
ਇੰਨੀ ਕੁ ਬਰਸਾਤ ਹੋਈ ਇੱਟਾਂ ਦੀ?
ਹਾਂਜੀ, ਅਸੀਂ ਮਸਾਂ ਅਸੀਂ ਅੰਦਰ ਨਾ ਸਰ ਵੜਦੇ ਤੇ ਸਾਨੂੰ ਉਂਝ ਹੀ ਮਾਰ ਦੇਣਾ ਸੀ। ਸਾਡਾ ਇਹ ਮਸਲਾ ਕੋਈ ਹੱਲ ਕਰੇ ਜੇ ਸਾਡੀ ਕੋਈ ਪੁਲਿਸ ਤੇ ਕਾਰਵਾਈ ਨਹੀਂ
ਹਾਂ, ਕੋਈ ਸੁਣਾ ਸੁਣਾਈ ਨਹੀਂ।
ਜੰਡੇਰਾ ਤੇ ਪੰਚਾਇਤ ਦੇ ਬੰਦੇ ਆਏ ਨੇ।
ਹੁੰਦੀ, ਕੋਈ ਸੁਣਦੀ ਨਹੀਂ। ਜਨੇਰਾ ਤੋਂ ਬ- ਪੰਚਾਇਤ ਦੇ ਬੰਦੇ ਸੱਦੇ ਆਣ ਕੇ, ਉਹ ਵੀ ਅੰਦਰ ਤੜ ਗਏ।
ਮੌਜੂਦਾ ਸਰਪੰਚ ਆਇਆ ਗਿਆ, ਉਹ ਵੀ ਅੰਦਰ ਤਾੜਿਆ ਗਿਆ ਜੀ, ਉਹਦੇ ਤੇ ਵੀ ਹਮਲਾ ਕੀਤਾ ਗਿਆ।
ਇਹਨਾਂ ਨੇ ਉਹਨਾਂ ਦਾ ਵੀ ਡਰ ਉਹਨਾਂ ਦਾ ਵੀ ਡਰ ਨਹੀਂ ਸਰ ਮੰਨਿਆ। ਇਹਨਾਂ ਨੇ ਉਹਨਾਂ ਦੇ ਅੰ- ਬੈਠਾ ਵੀ ਉਹ ਵੀ ਸਾਡੇ ਅੰਦਰਾਂ 'ਚ ਵੜੇ ਰਹੇ ਆ ਤੇ ਉਹਨਾਂ ਦੇ ਵੀ ਇੱਟ ਵੱਜੀ ਆ ਤੇ ਉਹ ਮੁੜ ਕੇ ਸਾਨੂੰ ਪੁਲਿਸ ਨੇ ਆਣ ਕੇ ਅੰਦਰਾਂ 'ਚੋਂ ਕੱਢਿਆ ਏ।
ਉਹਦੇ ਵੀ ਇੱਟ ਪੈਂਟ ਵੱਜੀ।
ਨਹੀਂ ਤੇ ਇਹਨਾਂ ਨੇ ਸਾਨੂੰ ਸਾਰੀ ਰਾਤ ਨਹੀਂ ਸੀ ਅੰਦਰੋਂ ਨਿਕਲਣ ਦੇਣਾ।
ਕੀ ਵਜ੍ਹਾ ਕੀ ਸੀ ਜਿਹੜੀ ਇੱਟਾਂ ਚਲਾਉਣ ਦੀ, ਕੀ ਕਾਰਨ ਹੋ?
ਘਰ ਲੰਘਣ ਟੱਪਣ
ਲੰਘਣ ਟੱਪਣ ਤੋਂ ਸਰ ਜੀ ਹੁਣ ਵੀ ਆਂਦੇ ਅਸੀਂ ਉਸ ਗਲੀ ਦੇ ਵਿੱਚ ਲੰਘਣ ਦੇਣਾ, ਜਵਾਕਾਂ ਤੋਂ ਲੜਾਈ ਚੱਲੀ ਆਉਂਦੀ ਆ, ਇਹ ਉਹੀ ਸਾਡੇ ਨਾਲ ਵੈਰ ਕੱਢੀ ਆਉਂਦੇ ਆ। ਹਾਂਜੀ।
ਸਾਨੂੰ ਆਂਹਦੇ।
ਨਾਮ ਕੀ ਤੁਹਾਡਾ?
ਮੇਰਾ ਨਾਂ ਰਾਜੂ ਹੈ ਜੀ।
ਰਾਜੂ, ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਪਿੰਡ ਲੂੰਬੜੀ ਵਾਲੇ ਦੇ ਕੋਲ ਪਲਾਟਾਂ 'ਚ।
ਹਾਂਜੀ, ਕੀ ਹੋਇਆ ਜਿਹੜੀ ਲੜਾਈ ਝਗੜਾ ਹੋਇਆ, ਇੱਟ ਰੋੜਾ ਚੱਲਿਆ ਇੱਕ ਦੂਜੇ ਤੇ, ਕੀ ਕਾਰਨ?
ਮਾੜੀ ਜਿਹੀ ਗੱਲ ਤੋਂ ਜੀ ਉਹਨਾਂ ਜਨਾਬ ਵੀ ਰਾਤ ਨੂੰ ਅਸੀਂ ਤਾਂ ਰੋਟੀ ਪਾਣੀ ਖਾਂਦੇ ਸੀ ਤੇ ਲੜਾਈ ਹੋਈ ਤੇ ਛੇ ਸੱਤ ਦਿਨ ਹੋ ਗਏ ਨੇ, ਤੇ ਅਸੀਂ ਤਾਂ ਕਿਹਾ ਵੀ ਚਲੋ ਕੋਈ ਨਹੀਂ, ਜਵਾਕ ਜਵਾਕ ਲੜੇ, ਕੋਈ ਚੱਕਰ ਨਹੀਂ।
ਹੂੰ।
ਉਹ ਅਸੀਂ ਤਾਂ ਰੋਟੀ ਖਾਂਦੇ ਫਿਰ ਉਹਨਾਂ ਆਣ ਕੇ ਹਮਲਾ ਹਮਲਾ ਹੀ ਕਰਤਾ। ਉਹ ਪਾਸਿਓਂ ਬੰਦੇ ਮੰਗਾਏ ਤੇ ਮੰਗਾਏ ਜਦੋਂ ਪਾਸੇ ਬੰਦੇ ਤਾਂ ਅਸੀਂ ਤਾਂ ਜਵਾਕਾਂ ਨੂੰ ਬਚਾਉਂਦੇ ਬਚਾਉਂਦੇ ਤਾਂ ਰਾੜਾ ਮਾਰ ਮਾਰ ਕੇ ਮੁਸਤਬੇ ਮੇਰਾ ਡੋਲਾ ਤੋੜਤਾ ਜੀ ਉਹਨਾਂ। ਤੇ ਬਾਕੀ ਸਾਡੇ ਤਿੰਨ ਚਾਰ ਜਣੇ ਸਿਰ ਸੁਰ ਪਾੜ ਗਏ ਨੇ। ਇੱਟ ਰੋੜਾ ਉਹਨਾਂ ਬਹੁਤ ਚਲਾਇਆ, ਅੰਦਰ ਹੀ ਤੜ ਗਿਆ ਬੰਦੇ ਸਾਡੇ। ਇੱਟ ਰੋੜਾ ਬਹੁਤ ਚਲਾਇਆ, ਜਾ ਕੇ ਵੇਖ ਵੀ ਸਕਦੇ ਇੱਟ ਰੋੜਾ ਜਿੰਨਾ ਚਲਾਇਆ।
ਕਿੰਨੀ ਕੁ ਇੱਟ ਰੋੜੇ ਦੀ ਬਰਸਾਤ ਹੋਈ?
ਬਹੁਤ ਜ਼ਿਆਦਾ ਹੋਈ ਜੀ। ਉਹ ਘੱਟੋ ਘੱਟ ਤੀਹ ਪੈਂਤੀ ਜਣੇ ਉੱਪਰ ਛੱਤਾਂ ਤੇ ਚੜ੍ਹ ਗਏ, ਤਾਂ ਅਸੀਂ ਛੇ ਸੱਤ ਜਣੇ ਸਾਡੇ ਵੱਸੋਂ ਗੱਲ ਬਾਹਰ ਹੋ ਗਏ। ਫਿਰ ਉਦੋਂ ਫਿਰ ਸੱਟਾਂ ਸੁੱਟਾਂ ਲੱਗ ਗਈਆਂ ਤਾਂ ਅਸੀਂ ਫਿਰ ਪਿਛਾਂਹ ਹਟ ਗਿਆ ਤੇ ਫਿਰ ਇੱਟ ਰੋੜਾ ਘਰਾਂ 'ਚ ਚਲਾਈ ਗਿਆ, ਉਹ ਸਾਰੀ ਰਾਤ ਹੀ ਚਲਾਈ ਗਏ।
ਇਹ ਕਿੰਨੇ ਕੁ ਜਿਹੜੇ ਜ਼ਖਮੀ ਹੋਏ ਇੱਟ ਰੋੜੇ ਨਾਲ?
ਸਾਡੇ ਹੋਏ ਨੇ ਜੀ ਪੰਜ ਜਣੇ ਆ ਅਸੀਂ।
ਪੰਜ ਜਣੇ ਜ਼ਖਮੀ ਹੋਏ।
ਮੇਰੇ ਜ਼ਿਆਦਾ ਸੱਟ ਲੱਗ ਗਈ, ਮੇਰੇ ਉਹਨਾਂ ਰਾੜਾ ਰੂੜਾ ਮਾਰ ਗਿਆ, ਡੋਲਾ ਤੋੜਤਾ ਜੀ। ਛੇ ਸੱਤ ਛੇ ਸੱਤ ਜਣੇ ਗਲ ਪੈ ਗਏ ਆਣ ਕੇ ਮੇਰੇ ਘਰੇ ਦੇ।
ਹਾਂ। ਕੀ ਗੱਲ ਕੀ ਹੋਈ ਜਿਹੜੀ ਲੜਾਈ ਝਗੜੇ ਦਾ?
ਗੱਲ ਮਾੜੀ ਜਿਹੀ ਜਵਾਕ ਜਵਾਕ ਲੜੇ ਕਿਤੇ ਸਕੂਲੇ।
ਬੱਚਿਆਂ ਨੂੰ ਲੈ ਕੇ ਹੋਈ?
ਹਾਂ, ਬੱਚੇ ਹੀ ਲੜੇ ਨੇ ਸਕੂਲੇ ਕਿਤੇ, ਮਾੜੇ ਨਿੱਕੇ ਨਿੱਕੇ ਨੇ, ਤੇ ਉਹਨਾਂ ਤੋਂ ਗੱਲ ਵਧੀ ਏ ਤੇ ਇੱਥੋਂ ਉਹਨਾਂ ਰਿਸ਼ਤੇਦਾਰਾਂ ਦੇ ਸੱਦ ਲੈ ਤੇ ਇੱਥੋਂ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੇ ਰੋੜਾ ਚਲਾਉਣਾ ਸ਼ੁਰੂ, ਬਨੇਰੇ ਭੰਨ ਭੰਨ ਕੇ ਆਪਦੇ ਸਾਡੇ ਘਰਾਂ 'ਚ ਸੱਟੇ ਜੀ ਰੋੜਾ।
ਕਿੰਨੀ ਕੁ ਗੋਡਾ ਕਰਦੀ ਹੈ?
ਬਹੁਤ ਜ਼ਿਆਦਾ ਹੋਈ ਹੈ ਜੀ ਇੰਨੀ।
ਸਮਾਨ ਵੀ ਭੰਨ ਤੋੜ।
ਹਾਂਜੀ ਹਾਂਜੀ, ਇਸ ਮੋਟਰਸਾਈਕਲ ਭੰਨੇ ਗਏ, ਟੈਂਕੀਆਂ ਭੰਨੀਆਂ ਗਈਆਂ, ਸ਼ੀਸ਼ੇ ਬਾਰੀਆਂ ਭੰਨਤੀਆਂ ਜੀ ਉਹਨਾਂ। ਦੁਕਾਨ ਵੀ ਲੁੱਟ ਲਈ ਸਾਡੀ।
ਹੂੰ
ਦੁਕਾਨ ਸੀ ਚਾਚੇ ਕੀ, ਉਹ ਵੀ ਲੁੱਟੀ ਗਈ, ਪੈਸੇ ਵੀ, ਦੁਕਾਨ 'ਚ ਸੌਦਾ ਵੀ ਕੱਢ ਲਿਆ ਜੀ। ਤਾਂ ਅੰਦਰਾਂ 'ਚ ਵੜ ਗਿਆ ਜੀ, ਜਨਰੇਟਰ ਉਹਦਾ ਬਹੁਤ ਚੱਲਦਾ ਪਿਆ ਸੀਗਾ ਜੀ।
ਹੂੰ
ਸਾਡੇ ਵੱਸੋਂ ਗੱਲ ਬਾਹਰ ਹੋ ਗਈ, ਫਿਰ ਅਸੀਂ ਤਾਂ ਅੰਦਰਾਂ 'ਚ ਵੜ ਗਏ।
ਹੁਣ ਕੀ ਮੰਗਦੇ ਨੇ?
ਮੰਗ ਤਾਂ ਸਾਡੀ ਇਹ ਹੈ ਜੀ, ਇਨਸਾਫ ਚਾਹੀਦਾ ਸਾਨੂੰ ਜੀ।
ਕਿੰਨੇ ਦਿਨ ਤੋਂ ਲਗਾਤਾਰ ਲੜਾਈ ਹੋ ਰਹੀ?
ਇਹ ਲੜਾਈ ਤਿੰਨ ਚਾਰ ਦਿਨ ਹੋ ਗਏ ਜੀ।
ਲਗਾਤਾਰ ਇੱਟਾਂ ਰੋੜੇ ਚੱਲ ਰਹੇ?
ਹਾਂਜੀ, ਇੱਟਾਂ ਰੋੜੇ ਚੱਲ ਰਹੇ ਨੇ।
ਕਿੰਨੇ ਕੁ ਦਿਨ ਵਿੱਚ ਖਾਲੀ ਪੈਂਦੇ ਨੇ?
ਇੱਕ ਅੱਧਾ ਦਿਨ ਹੀ ਜਾਂਦਾ ਜੀ ਬਾਅਦ।
ਰੋਜ਼ ਚੱਲਣੇ ਸ਼ੁਰੂ ਹੋ ਜਾਂਦੇ?
ਹਾਂਜੀ ਹਾਂਜੀ।
ਕੋਈ ਕੁਛ ਨਹੀਂ ਕਰਦੀ?
ਪੁਲਿਸ ਤਾਂ ਗਈ ਮਾੜਾ ਜਿਹਾ ਤੇ ਚਲੋ ਜੀ, ਉੱਥੇ ਹੀ ਮੁੜ ਮੁੜ ਕੇ ਆ ਗਈ। ਬਸ ਉਹਨਾਂ ਸਾਡੇ ਬੰਦੇ ਬਾਹਰ ਜ਼ਰੂਰ ਪੁਲਿਸ ਨੇ ਅੰਦਰੋਂ ਕਢਾਏ ਨੇ।
ਹਾਂ।
ਉਹ ਤੋਂ ਬਾਅਦ ਫੇਰ ਉਹ ਹਾਲ, ਕੋਈ ਸੁਣਵਾਈ ਨਹੀਂ ਹੁੰਦੀ ਪਈ ਸਹੀ ਤਰ੍ਹਾਂ, ਕੋਈ ਕੁਛ ਨਹੀਂ ਹੁੰਦਾ ਪਿਆ ਜੀ।
ਹੁਣ ਕਾਰਵਾਈ ਇਹਦਾ ਸਖਤ ਹੋਣੀ ਚਾਹੀਦੀ।
ਹਾਂਜੀ, ਹੋਣੀ ਚਾਹੀਦੀ, ਸਖਤ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ ਜੀ।
ਸਰ, ਇੱਕ ਲੋਂਬੜੀ ਵਾਲਾ ਜਿਹੜਾ ਮਾਮਲਾ ਦਰਜ ਹੋਇਆ ਸੀਗਾ ਇੱਟਾਂ ਰੋੜੇ, ਕੀ ਮਾਮਲਾ?
ਇਹ ਪੱਚੀ ਜੁਲਾਈ ਦੀ ਗੱਲ ਹੈ, ਰਾਤ ਨੂੰ ਨੌ ਦਸ ਵਜੇ ਸਾਡੇ ਕੋਲ ਰਾਜੂ ਪੁੱਤਰ ਸੋਹਨ ਰਾਜੂ ਪੁੱਤਰ ਸੋਹਨ, ਇਹਨਾਂ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ। ਇੱਕ ਸੌ ਬੱਤੀ ਨੰਬਰ ਮੁਕੱਦਮਾ ਦਰਜ ਹੈ। ਇਹਨਾਂ ਦੇ ਘਰ ਦੂਜੀ ਪਾਰਟੀ ਦੇ ਜੀਤੇ ਹਰੀ ਗਿਆਰਾਂ ਬਾਰਾਂ ਬੰਦੇ ਬੁੜੀਆਂ ਘਰ ਆਏ, ਇੱਟਾਂ ਰੋੜੇ ਚਲਾਏ, ਹਥਿਆਰ ਸੀ ਉਹਨਾਂ ਦੇ ਕੋਲ, ਬੇਸਬਾਲ ਵਗੈਰਾ, ਕਾਫੀ ਸਮਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਇਹਨਾਂ ਦੇ ਬੰਦੇ ਦੋ ਤਿੰਨ ਬੰਦਿਆਂ ਦੇ ਸੱਟਾਂ ਵੀ ਲੱਗੀਆਂ।
ਹੂੰ।
ਇਹਨਾਂ ਦਾ ਕੋਈ ਪੁਰਾਣਾ ਰੌਲਾ, ਇਹਨਾਂ ਦੇ ਕੋਈ ਲੜਕੀ ਦੂਜੀ ਪਾਰਟੀ ਦੇ ਬੰਦੇ ਲੈ ਗਏ ਸੀ, ਉਹਨਾਂ ਨੇ ਵਾਪਸ ਨਹੀਂ ਕੀਤੀ। ਪਹਿਲਾਂ ਪੰਚਾਇਤੀ ਤੌਰ ਤੇ ਕੋਸ਼ਿਸ਼ ਕਰਦੇ ਰਹੇ, ਬਟ ਇਹਨਾਂ ਨੇ ਉਹਨਾਂ ਨੇ ਵਾਪਸ ਨਹੀਂ ਕੀਤੀ। ਇਸੇ ਗੱਲ ਤੋਂ ਇਹਨਾਂ ਦੀ ਰੰਜਿਸ਼ ਵੱਧਦੀ ਗਈ ਤੇ ਲੜਾਈ ਝਗੜਾ ਹੋਇਆ।
ਕਿੰਨਿਆਂ ਤੋਂ ਸਰ ਮਾਮਲਾ ਦਰਜ ਹੋਇਆ?
ਗਿਆਰਾਂ ਬਾਰਾਂ ਬਾਈ ਨੇ ਨੇ ਕੁਛ ਅਣਪਛਾਤੇ ਨੇ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਅਸੀਂ ਇਨਵੈਸਟੀਗੇਸ਼ਨ 'ਚ ਦੇਖ ਰਹੇ ਹਾਂ, ਜਿਹਦਾ ਵੀ ਕੋਈ ਕਸੂਰ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਅਰੈਸਟ ਕੀਤੇ ਜਾਣਗੇ?
ਹਾਂ, ਉਹ 'ਚ ਸਾਡੀ ਰੇਡ ਵੱਖ-ਵੱਖ ਤਰ੍ਹਾਂ ਦੇ ਅਸੀਂ ਆਪਦੇ ਸੋਰਸ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਣਦੀ ਸਜ਼ਾਵਾਂ ਅਸੀਂ ਇਹਨਾਂ ਨੂੰ ਜ਼ਰੂਰ ਦਵਾਵਾਂਗੇ। ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ।
ਗੱਲ ਕਰਦੇ ਹਾਂ ਫਿਰੋਜ਼ਪੁਰ ਤੋਂ ਤੀਸਰੀ ਅਹਿਮ ਖਬਰ ਦੀ। ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਵਿੱਚ ਲੰਗਰ ਸੇਵਾ ਦੌਰਾਨ ਸਿਲੰਡਰ ਨੂੰ ਅੱਗ ਲੱਗਣ ਕਾਰਨ ਉਸ ਦੀ ਚਪੇਟ ਵਿੱਚ ਪੰਜ ਸਕੂਲੀ ਬੱਚੇ ਆ ਗਏ, ਜੋ ਕਿ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਇਲਾਜ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ। ਬੱਚੇ ਇੰਨੀ ਬੁਰੀ ਤਰ੍ਹਾਂ ਝੁਲਸੇ ਨੇ ਕਿ ਪੰਜਾਹ ਤੋਂ ਸੱਤਰ ਫੀਸਦੀ ਸੜੇ ਹੋਏ ਨੇ। ਜਾਣਕਾਰੀ ਅਨੁਸਾਰ ਇਹ ਬੱਚੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨ ਆਏ ਸੀ ਅਤੇ ਲੰਗਰ ਹਾਲ ਦੇ ਨੇੜੇ ਸੇਵਾ ਕਰ ਰਹੇ ਸਨ। ਇਸ ਦੌਰਾਨ ਉੱਥੇ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਇਹ ਬੱਚੇ ਉਹਨਾਂ ਦੀ ਚਪੇਟ 'ਚ ਆ ਗਏ। ਅੱਗ ਲੱਗਣ ਨਾਲ ਝੁਲਸੇ ਇਹਨਾਂ ਬੱਚਿਆਂ ਵਿੱਚੋਂ ਦੋ ਦੀ ਹਾਲਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਇਹ ਸੀ ਫਿਰੋਜ਼ਪੁਰ ਦੀਆਂ ਹੁਣ ਤੱਕ ਦੀਆਂ ਮੁੱਖ ਖਬਰਾਂ। ਅੱਗੇ ਬਣੇ ਰਹੋ ਅੱਗੇ ਬਣੇ ਰਹੋ Aone Media, ਸ਼ਬਦਾਂ ਦੀ ਤਾਕਤ ਨਾਲ।
ਬੱਚਿਆਂ ਦਾ
ਇਹ ਹਾਦਸਾ ਜੀ ਲੰਗਰ ਵਾਲਾ ਜਾਮਨੀ ਸਾਹਿਬ ਉੱਥੇ ਸੇਵਾ ਕਰਦੇ ਸੀ, ਉੱਥੇ ਜੀ ਹੁਣ ਪਤਾ ਨਹੀਂ ਸਿਲੰਡਰ ਫਟਿਆ ਕਿ ਕਿੱਦਾਂ ਅੱਗ ਲੱਗੀ ਆ, ਹਜੇ ਫਿਲਹਾਲ ਪਤਾ ਲੱਗੂਗਾ ਜੀ। ਮੈਂ ਤਾਂ ਜੀ ਬਾਹਰੋਂ ਦਫ਼ਤਰ ਦੇ ਵਿੱਚੋਂ ਮੁੰਡਿਆਂ ਨੂੰ ਬਹਾ ਕੇ ਲੈ ਆਇਆ ਜੀ।
ਸਕੂਲ ਦੇ ਬੱਚੇ ਨੇ?
ਹਾਂਜੀ, ਸਕੂਲ ਦੇ ਬੱਚੇ ਸੀਗੇ, ਉੱਥੇ ਸੇਵਾ ਕਰਨ ਆਏ ਸੀ ਗੁਰਦੁਆਰਾ ਸਾਹਿਬ।
ਹਾਂ ਸਕੂਲ ਦੇ ਬੱਚੇ ਨੇ।
ਨਹੀਂ ਸਕੂਲ, ਹਾਂਜੀ ਹਾਂਜੀ, ਸਕੂਲ ਤੋਂ ਬਾਅਦ ਹਾਂਜੀ ਸੇਵਾ ਕਰਨ ਆਏ ਸੀਗੇ।
ਸਿਲੰਡਰ ਫਟਿਆ?
ਪਤਾ ਨਹੀਂ ਜੀ, ਹਜੇ ਇਸ ਚੀਜ਼ ਦਾ ਨਹੀਂ ਪਤਾ ਸਿਲੰਡਰ ਫਟਿਆ ਕਿ ਲੰਗਰ ਹਾਲ 'ਚ ਕਿਸ ਤਰੀਕੇ ਨਾਲ ਅੱਗ ਲੱਗੀ ਹੈ। ਇਹ ਪੰਜ ਜਣੇ ਜ਼ਖਮੀ ਹੈ ਜੀ। ਹਾਂਜੀ।
ਇਹ ਜੀ ਆਪਣਾ ਪਿਆਣੇ ਵਾਲੇ ਬਸਤੀ ਦੇ ਨੇ। ਇਹ ਗਰੀਬਪੁਰ ਸਾਹਿਬ ਗੁਰਦੁਆਰੇ ਸੇਵਾ ਕਰਨ ਗਏ ਸੀ ਤੇ ਉਹ ਕਹਿੰਦੇ ਅੰਦਰ ਸੇਵਾ ਕਰਨੀ। ਜਦੋਂ ਅੰਦਰ ਇਹ ਪਹੁੰਚੇ ਤੇ ਬਾਬੇ ਨੂੰ ਪੁੱਛਿਆ ਉੱਥੋਂ ਕਿਤੋਂ ਕਿ ਸਿਲੰਡਰ ਤਾਂ ਨਹੀਂ ਅੰਦਰ ਚੱਲ ਰਿਹਾ, ਕਹਿੰਦੇ ਨਹੀਂ। ਇਹ ਅੰਦਰ ਪਹੁੰਚੇ, ਯਕਦਮ ਆ ਕੇ ਸਿਲੰਡਰ ਨੇ ਹਮਲਾ ਕੀਤਾ ਅੱਗ ਨੇ, ਉਹ ਫ੍ਰੀ ਹੋ ਗਿਆ ਤੇ ਇਸ ਕਾਰਨ ਇਹ ਪੰਜੇ ਸੀ, ਪੰਜੇ ਅੱਗ ਦੀ ਲਪੇਟ 'ਚ ਆ ਗਿਆ।
ਸੇਵਾ ਕਰ ਰਹੇ ਸੀ?
ਹਾਂ, ਸੇਵਾ ਕਰ ਰਿਹਾ ਸੀ।
ਮੈਂ ਕਿਹਾ ਸਕੂਲ ਬੱਚੇ ਨੇ?
ਸਕੂਲ ਦੇ ਬੱਚੇ ਜੀ।
ਕਿੰਨੇ ਬੱਚੇ ਨੇ?
ਸਕੂਲ ਗ੍ਰਾਮੀਣ ਸਕੂਲ ਦੇ ਬੱਚੇ, ਸ- ਸਰਕਾਰੀ ਪ੍ਰਾਈ ਹੋਣੀ ਸਕੂਲ ਹੈ, ਉੱਥੇ ਹੀ ਹੈ ਪਿਆਰਿਆਂ ਨੇ ਆਪਣੇ ਪੰਜ ਬੱਚੇ ਜੀ।
ਕਿੰਨੇ ਬੱਚੇ ਜ਼ਖਮੀ?
ਤੇ ਡਰੈਸਿੰਗ ਹੋ ਗਈ, ਪੰਜ ਕੇਸ ਆਏ ਆ ਜੀ।
ਕਿੰਨੇ ਪੇਸ਼ੈਂਟ? ਪੰਜ ਪੇਸ਼ੈਂਟ। ਕੀ ਹੋਇਆ?
ਤੇ ਉਹਦੇ ਚੋਂ ਤਿੰਨ ਪੇਸ਼ੈਂਟ ਸਟੇਬਲ, ਦੋ ਸਾਨੂੰ ਥੋੜੇ ਸੀਰੀਅਸ ਲੱਗ ਰਹੇ ਆ। ਸਰਜਨ ਆ ਰਹੇ, ਇੱਕ ਵਾਰੀ ਉਹ ਅਸੈਸ ਕਰਕੇ, ਕਿਉਂਕਿ ਸਰਜਨ ਨੇ ਦੇਖਣਾ ਹੁੰਦਾ ਹੈ। ਫਿਰ ਫਰਦਰ ਇਹ ਸੋਚਦੇ ਕਿ ਇੱਥੋਂ ਇੱਕ ਤਾਂ ਸ਼ਾਇਦ ਰੈਫਰ ਕਰਨਾ ਪਏਗਾ ਆਪਾਂ ਨੂੰ। ਇਹ ਅਹ, ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਸੀ, ਉੱਥੇ ਸ਼ਾਇਦ ਸਿਲੰਡਰ ਫਟਿਆ ਜੋ ਸੁਣਿਆ ਵਾ।
ਨਹੀਂ, ਸਿਲੰਡਰ।